ਅਰਜ਼ ਕਰਾਂ, ਅਵਤਾਰੀ ਪੁਰਸ਼ ਆਪਣੇ ਸਮੇਂ ਠੁਕਰਾਏ ਗਏ ਨੇ, ਸਾਰੇ ਹੀ ਠੁਕਰਾਏ ਗਏ, ਇੱਕ ਵੀ ਨਹੀਂ ਪੂਜਿਆ ਗਿਆ। ਈਸਾ ਸੂਲੀ ਤੇ ਚੜ੍ਹਿਆ ਹੋਇਆ ਹੈ। ਮੁਹੰਮਦ ਸਾਹਿਬ ਨੂੰ ਸਾਰੀ ਜ਼ਿੰਦਗੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਬਦਰ ਦੀ ਲੜਾਈ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਿਹਾ ਗਿਆ। ਪੰਜਵੇਂ ਗੁਰੂ ਨਾਨਕ ਤੱਤੀ ਤਵੀ ਤੇ ਬੈਠੇ ਨੇ। ਨੌਵੇਂ, ਦਸਵੇਂ, ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ੍ਹ ਕੇ ਦੇਖੋ, ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਸੀ। ਰਾਮ ਬਨਵਾਸ ਪਏ ਕਰਦੇ ਨੇ, ਖੁਦ ਮਾਂ ਹੀ ਸਹਿਮਤ ਨਹੀਂ ਹੋਈ, ਭਾਵੇਂ ਚਲੋ ਮਤਰੇਈ ਸੀ, ਉਸ ਦੇ ਉੱਤੇ ਵੀ ਕੱਖ ਅਸਰ ਨਹੀਂ ਪਿਆ। ਪਿਤਾ ਦਸ਼ਰਥ ਨੇ ਵੀ ਸਿਰਫ ਪੁੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ। ਕੰਸ ਕ੍ਰਿਸ਼ਨ ਨਾਲ ਸਹਿਮਤ ਨਹੀਂ ਹੋਇਆ, ਦੁਰਯੋਧਨ ਸਹਿਮਤ ਨਹੀਂ ਹੋਇਆ, ਸਾਰਾ ਘਰਾਨਾ ਸਹਿਮਤ ਨਹੀਂ ਹੋਇਆ ਕ੍ਰਿਸ਼ਨ ਦੇ ਨਾਲ। ਜੰਗ ਹੋਈ, ਯੁੱਧ ਹੋਇਆ। ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਏ।